ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ। ਪੂਰਾ ਮਾਮਲਾ amritsar ਦਾ ਸਾਹਮਣੇ ਆਇਆ ਹੈ, ਜਿੱਥੇ tarn taran ਰੋਡ ਉੱਤੇ ਇੱਕ ਘਰ ਦੇ ਬਾਹਰ ਖੜੀ Activa ਚੋਰੀ ਹੋ ਗਈ ਹੈ। ਸੋ ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਪਰਨਾ ਲਏ ਇੱਕ ਵਿਅਕਤੀ ਗਲੀ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ ਹੈ। ਉਸ ਵਿਅਕਤੀ ਵੱਲੋਂ ਪਹਿਲਾਂ ਕਿੰਨੀ ਦੇਰ ਤੱਕ ਉਹ ਗਲੀ 'ਚ ਘੁੰਮਦਾ ਰਿਹਾ, ਆਲੇ ਦੁਆਲੇ ਦੇਖਦਾ ਰਿਹਾ ਕਿ ਉਸ ਨੂੰ ਕੋਈ ਆਬਜ਼ਰਵ ਤਾਂ ਨਹੀਂ ਕਰ ਰਿਹਾ। ਜਦੋਂ ਉਸਨੇ ਦੇਖਿਆ ਕਿ ਆਲੇ ਦੁਆਲੇ ਕੋਈ ਵੀ ਨਹੀਂ ਹੈ, ਤਾਂ ਉਸਨੇ ਘਰ ਦੇ ਬਾਹਰ ਖੜੀ ਚਿੱਟੇ ਰੰਗ ਦੀ Activa ਨੂੰ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ। CCTV ਕੈਮਰੇ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਦੇ ਨਾਲ ਇਹ ਸ਼ਾਤਰ ਚੋਰ ਘਰ ਦੇ ਬਾਹਰ ਲਗਾਈ ਗਈ ਇੱਕ Activa ਨੂੰ ਚੋਰੀ ਕਰਕੇ ਬੜੀ ਹੀ ਆਸਾਨੀ ਨਾਲ ਉੱਥੋਂ ਚਲਾ ਜਾਂਦਾ ਹੈ। ਲਗਾਤਾਰ amritsar ਸ਼ਹਿਰ ਹੋਵੇ ਜਾਂ ਫਿਰ ਵੱਖ-ਵੱਖ ਜ਼ਿਲ੍ਹੇ ਹੋਣ, ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਦਿਨ ਦਿਹਾੜੇ ਚੋਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ 'ਚ ਵੀ ਗੁਰੇਜ਼ ਨਹੀਂ ਕਰ ਰਹੇ। Amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsarbani। ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ। ਪੂਰਾ ਮਾਮਲਾ amritsar ਦਾ ਸਾਹਮਣੇ ਆਇਆ ਹੈ, ਜਿੱਥੇ tarn taran ਰੋਡ ਉੱਤੇ ਇੱਕ ਘਰ ਦੇ ਬਾਹਰ ਖੜੀ Activa ਚੋਰੀ ਹੋ ਗਈ ਹੈ। ਸੋ ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਪਰਨਾ ਲਏ ਇੱਕ ਵਿਅਕਤੀ ਗਲੀ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ ਹੈ। ਉਸ ਵਿਅਕਤੀ ਵੱਲੋਂ ਪਹਿਲਾਂ ਕਿੰਨੀ ਦੇਰ ਤੱਕ ਉਹ ਗਲੀ 'ਚ ਘੁੰਮਦਾ ਰਿਹਾ, ਆਲੇ ਦੁਆਲੇ ਦੇਖਦਾ ਰਿਹਾ ਕਿ ਉਸ ਨੂੰ ਕੋਈ ਆਬਜ਼ਰਵ ਤਾਂ ਨਹੀਂ ਕਰ ਰਿਹਾ। ਜਦੋਂ ਉਸਨੇ ਦੇਖਿਆ ਕਿ ਆਲੇ ਦੁਆਲੇ ਕੋਈ ਵੀ ਨਹੀਂ ਹੈ, ਤਾਂ ਉਸਨੇ ਘਰ ਦੇ ਬਾਹਰ ਖੜੀ ਚਿੱਟੇ ਰੰਗ ਦੀ Activa ਨੂੰ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ। CCTV ਕੈਮਰੇ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਦੇ ਨਾਲ ਇਹ ਸ਼ਾਤਰ ਚੋਰ ਘਰ ਦੇ ਬਾਹਰ ਲਗਾਈ ਗਈ ਇੱਕ Activa ਨੂੰ ਚੋਰੀ ਕਰਕੇ ਬੜੀ ਹੀ ਆਸਾਨੀ ਨਾਲ ਉੱਥੋਂ ਚਲਾ ਜਾਂਦਾ ਹੈ। ਲਗਾਤਾਰ amritsar ਸ਼ਹਿਰ ਹੋਵੇ ਜਾਂ ਫਿਰ ਵੱਖ-ਵੱਖ ਜ਼ਿਲ੍ਹੇ ਹੋਣ, ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਦਿਨ ਦਿਹਾੜੇ ਚੋਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ 'ਚ ਵੀ ਗੁਰੇਜ਼ ਨਹੀਂ ਕਰ ਰਹੇ। Amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsarbani। ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ। ਪੂਰਾ ਮਾਮਲਾ amritsar ਦਾ ਸਾਹਮਣੇ ਆਇਆ ਹੈ, ਜਿੱਥੇ tarn taran ਰੋਡ ਉੱਤੇ ਇੱਕ ਘਰ ਦੇ ਬਾਹਰ ਖੜੀ Activa ਚੋਰੀ ਹੋ ਗਈ ਹੈ। ਸੋ ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਪਰਨਾ ਲਏ ਇੱਕ ਵਿਅਕਤੀ ਗਲੀ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ ਹੈ। ਉਸ ਵਿਅਕਤੀ ਵੱਲੋਂ ਪਹਿਲਾਂ ਕਿੰਨੀ ਦੇਰ ਤੱਕ ਉਹ ਗਲੀ 'ਚ ਘੁੰਮਦਾ ਰਿਹਾ, ਆਲੇ ਦੁਆਲੇ ਦੇਖਦਾ ਰਿਹਾ ਕਿ ਉਸ ਨੂੰ ਕੋਈ ਆਬਜ਼ਰਵ ਤਾਂ ਨਹੀਂ ਕਰ ਰਿਹਾ। ਜਦੋਂ ਉਸਨੇ ਦੇਖਿਆ ਕਿ ਆਲੇ ਦੁਆਲੇ ਕੋਈ ਵੀ ਨਹੀਂ ਹੈ, ਤਾਂ ਉਸਨੇ ਘਰ ਦੇ ਬਾਹਰ ਖੜੀ ਚਿੱਟੇ ਰੰਗ ਦੀ Activa ਨੂੰ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ।
CCTV ਕੈਮਰੇ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਦੇ ਨਾਲ ਇਹ ਸ਼ਾਤਰ ਚੋਰ ਘਰ ਦੇ ਬਾਹਰ ਲਗਾਈ ਗਈ ਇੱਕ Activa ਨੂੰ ਚੋਰੀ ਕਰਕੇ ਬੜੀ ਹੀ ਆਸਾਨੀ ਨਾਲ ਉੱਥੋਂ ਚਲਾ ਜਾਂਦਾ ਹੈ। ਲਗਾਤਾਰ amritsar ਸ਼ਹਿਰ ਹੋਵੇ ਜਾਂ ਫਿਰ ਵੱਖ-ਵੱਖ ਜ਼ਿਲ੍ਹੇ ਹੋਣ, ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਦਿਨ ਦਿਹਾੜੇ ਚੋਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ 'ਚ ਵੀ ਗੁਰੇਜ਼ ਨਹੀਂ ਕਰ ਰਹੇ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar ਬਾਣੀ।